ਹਾਂਜੀ, ਅੱਜ ਵਾਲੇ ਜੋ ਸੂਟ ਰਹਿਣਗੇ, ਮੈਚਿੰਗ ਸੂਟ ਰਹਿਣਗੇ। ਸਮਰ ਕਲੈਕਸ਼ਨ ਫਿਰ ਲੈ ਕੇ ਆਏ ਹਾਂ ਆਪਾਂ ਨਿਊ ਪ੍ਰਿੰਟਾਂ ਦੇ ਵਿੱਚ। ਪ੍ਰਿੰਟਡ ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ ਪਲੇਨ ਰਹੇਗੀ ਦੋ ਮੀਟਰ ਵੱਡੇ ਪਣੇ ਦੀ। ਮੈਚਿੰਗ ਸੂਟ ਨੇ, ਤੁਸੀਂ ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ ਇਹਨਾਂ ਸੂਟਾਂ ਦੇ ਵਿੱਚੋਂ ਔਰ ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ, ਉਹ ਪੰਜ ਸੌ ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਮਰਿਕ ਕਾਟਨ ਇਹ ਸੂਟ ਰਹਿਣਗੇ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। Next pure cambric cotton shirt ਇੱਕ ਸੌ ਪਚੱਤਰ ਵੱਡੇ ਪਣੇ ਦੀ, ਬੀਬਾ ਪ੍ਰਿੰਟ ਔਰ ਚਿਕਨ ਦਾ ਪਲਾਜ਼ੋ, ਕੋਟਾ ਡੋਰੀਆ ਦੁਪੱਟਾ, ਹੈਂਡ ਪੇਂਟਡ, ਗਿਆਰਾਂ ਸੌ ਨੱਬੇ ਫ੍ਰੀ ਸ਼ਿਪਿੰਗ ਪੰਜਾਬ। ਇਹਨਾਂ ਸੂਟਾਂ ਦਾ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਪੰਜ metre pure cotton cambric suit ਰਹੇਗਾ, ਬੀਬਾ ਪ੍ਰਿੰਟ, ਫੈਂਸੀ ਥ੍ਰੈਡ ਵਰਕ ਹੋਇਆ, ਨਾਲ ਸਵਾ ਦੋ ਮੀਟਰ ਮਸਲੀਨ ਦਾ ਫੈਂਸੀ ਪੈਚ ਵਰਕ, ਔਰਗੈਂਜ਼ਾ ਦਾ ਪੈਚ ਵਰਕ ਦਾ ਦੁਪੱਟਾ ਰਹੇਗਾ, ਅੱਠ ਸੌ ਸੱਤਰ free shipping all India. Next all over ਇਹ ਵੀ ਪੰਜ ਮੀਟਰ ਪਿਓਰ ਲਿਨਨ ਕਾਟਨ ਰਹੇਗਾ, ਡਿਜੀਟਲ ਪ੍ਰਿੰਟ ਦੁਪੱਟਾ ਇਸ ਨਾਲ ਕੋਟਾ ਡੋਰੀਆ ਦਾ ਫੈਂਸੀ ਪੈਚ ਵਰਕ, ਸਵਾ ਦੋ ਮੀਟਰ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਛੇ ਸੌ ਪੰਜਾਹ, ਆਲ ਇੰਡੀਆ ਸ਼ਿਪਿੰਗ ਫ੍ਰੀ। ਪੰਜ ਮੀਟਰ ਸੂਟ ਰਹੇਗਾ ਕੈਮਰਿਕ ਕਾਟਨ ਦਾ, ਫੈਂਸੀ ਥ੍ਰੈਡ ਵਰਕ ਹੋਇਆ ਸਲਵਾਰ ਤੇ ਵੀ ਔਰ ਦੁਪੱਟਾ ਮਸਲੀਨ ਕਾਟਨ ਦਾ, tie dye full set lace ਵਾਲਾ, ਛੇ ਸੌ ਪੰਜਾਹ free shipping all India. Next cambric cotton all over suit ਰਹੇਗਾ ਪੰਜ ਮੀਟਰ, ਬੁਟੀਕ ਵਰਕ, ਮਸਲੀਨ ਦਾ ਦੁਪੱਟਾ ਐਮਬ੍ਰੋਇਡਰੀ ਵਾਲਾ, ਨੌਂ ਸੌ ਪਚਾਨਵੇਂ ਫ੍ਰੀ ਸ਼ਿਪਿੰਗ ਇਨ ਪੰਜਾਬ। ਇਹ ਵੀ ਪੰਜ ਮੀਟਰ ਸੂਟ ਰਹੇਗਾ ਕੈਮਰਿਕ ਕਾਟਨ ਦਾ, ਬੁਟੀਕ ਵਰਕ ਹੋਇਆ। ਇਹਨਾਂ ਸੂਟਾਂ ਦਾ ਪ੍ਰਾਈਸ ਆ ਅੱਠ ਸੌ ਪੰਜਾਹ ਫ੍ਰੀ ਸ਼ਿਪਿੰਗ ਇਨ ਪੰਜਾਬ। ਨੈਕਸਟ ਆਪਣੇ ਕੋਲ ਪੰਜ ਮੀਟਰ ਜਾਰਜਟ ਦਾ ਸੂਟ ਰਹੇਗਾ, ਥ੍ਰੈਡ ਵਰਕ, ਸੀਕੁਐਂਸ ਵਰਕ ਹੋਇਆ, ਬਾਜ਼ੂ ਦੇ ਵਰਕ ਰਹੇਗਾ, ਬਾਟਮ ਤੇ ਵੀ ਵਰਕ ਰਹੇਗਾ। ਜਾਰਜਟ ਦਾ ਫੈਂਸੀ ਲੈਸ ਵਾਲਾ ਵਰਕ ਵਾਲਾ ਦੁਪੱਟਾ ਸਵਾ ਦੋ ਮੀਟਰ, ਛੇ ਸੌ ਪੰਜਾਹ, ਸ਼ਿਪਿੰਗ ਆਲ ਇੰਡੀਆ ਫ੍ਰੀ। ਹਾਂਜੀ, ਨੈਕਸਟ ਆਪਣੇ ਕੋਲ ਸੀਕੁਐਂਸ ਐਮਬ੍ਰੋਇਡਰੀ ਜਾਰਜਟ ਤੇ ਰਹੇਗੀ। ਢਾਈ ਮੀਟਰ ਸ਼ਰਟ ਰਹੇਗੀ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ, ਪਲੇਨ ਇਸ ਦੇ ਨਾਲ ਬਾਟਮ ਰਹੇਗੀ। ਪ੍ਰਾਈਸ ਇਹਨਾਂ ਸੂਟਾਂ ਦਾ ਛੇ ਸੌ ਨੜਿੰਨਵੇਂ free shipping. Cash on delivery ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।